ਵਾਰਿਸ ਪੰਜਾਬ ਦੇ ਇੱਕ ਹੋਰ ਸਿੱਖ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਸਭ ਤੋਂ ਵੱਡੀ ਖਬਰ ਹੈ ਤੇ ਦੱਸ ਦਈਏ ਕਿ ਉੱਥੇ ਹੀ ਅੱਜ ਅਮਨਦੀਪ ਸਿੰਘ ਅਮਨਾ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਤੇ ਉੱਥੇ ਹੀ ਉਹਨਾਂ ਨੇ ਘਰ ਦੇ ਵਿੱਚ ਰੇਡ ਮਾਰੀ ਗਈ ਪੁਲਿਸ ਦੇ ਵੱਲੋਂ ਤੇ ਜਿਸ ਦੇ ਤਹਿਤ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਿ ਵਾਰਿਸ ਪੰਜਾਬ ਦੇ ਨਾਲ ਸੰਬੰਧਿਤ ਰੱਖਣ ਵਾਲਾ ਨੌਜਵਾਨ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਲਗਾਤਾਰ ਰੇਡ ਮਾਰੀ ਤੇ ਜਿਸ ਤੋਂ ਬਾਅਦ ਪੰਜ ਗਰਾਈ ਕਲਾਂ ਦੇ ਜਿਹੜਾ ਕਿ ਰਹਿਣ ਵਾਲਾ ਹੈ ਸਿੱਖ ਨੌਜਵਾਨ ਦੱਸਿਆ ਜਾ ਰਿਹਾ ਹੈ ਤੇ ਇਹ ਗੱਲ ਕਹੀ ਗਈ ਹੈ ਕਿ ਅਜਨਾਲੇ ਥਾਣੇ ਦੇ ਵਿੱਚ ਜੋ ਹਮਲਾ ਹੋਇਆ ਉਸ ਨੂੰ ਲੈ ਕੇ ਜਿਹੜਾ ਕਿ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਿਸ ਤੋਂ ਬਾਅਦ ਇੱਕ ਵੱਡਾ ਝਟਕਾ ਜਿਹੜਾ ਕਿ ਫਿਰ ਤੋਂ ਲੱਗਿਆ ਗਿਆ ਹੈ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੇ 7 ਸਾਥੀ ਜਿਹੜੇ ਕਿ ਪੰਜਾਬ ਦੇ ਵਿੱਚ ਲਿਆਂਦੇ ਗਏ। ਅਜਨਾਲਾ ਕਾਂਡ ਮਾਮਲੇ ਦੇ ਵਿੱਚ ਉੱਥੇ ਹੀ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। 4 ਦਿਨਾਂ ਦਾ ਪੁਲਿਸ ਨੇ ਰਿਮਾਂਡ ਦਿੱਤਾ ਹੈ ਤੇ ਜਿਸ ਤੋਂ ਬਾਅਦ ਅਗਲੀ ਸੁਣਵਾਈ 25 ਮਾਰਚ ਨੂੰ ਹੋਣ ਜਾ ਰਹੀ ਹੈ। ਪਰੰਤੂ ਇਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਕੱਲ ਅੰਮ੍ਰਿਤਪਾਲ ਦੇ 7 ਸਾਥੀਆਂ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਲਿਆਂਦਾ ਗਿਆ, ਡਿਬਰੂਗੜ੍ਹ ਤੋਂ ਸਿੱਧਾ ਜਿਹੜੀ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਐਂਟਰੀ ਕਰਾਈ ਗਈ ਤੇ ਜਿਸ ਦੇ ਤਹਿਤ ਉੱਥੇ ਹੀ ਲਗਾਤਾਰ ਹੁਣ ਅਜਨਾਲਾ ਕਾਂਡ ਜੋ ਹੋਇਆ ਸੀ, ਜਿਸ ਦੇ ਤਹਿਤ ਜੋ ਥਾਣੇ ਦੇ ਉੱਤੇ ਹਮਲਾ ਜਿਹੜਾ ਕਿ ਕੀਤਾ ਗਿਆ, ਉਸ ਨੂੰ ਲੈ ਕੇ ਲਗਾਤਾਰ ਪੁੱਛ ਪੜਤਾਲ ਦੇ ਲਈ ਪੁਲਿਸ ਨੇ ਰਿਮਾਂਡ ਜਿਹੜਾ ਕਿ ਲਿਆ ਤੇ ਜਿਸ ਦੇ ਤਹਿਤ ਕੁਝ ਜਿਹੜੇ ਕਿ ਅੰਮ੍ਰਿਤਪਾਲ ਦੇ ਨਾਲ ਸਾਥੀ ਮੌਜੂਦ ਸੀ, ਉਹਨਾਂ ਤੋਂ ਲਗਾਤਾਰ ਪੁੱਛ ਪੜਤਾਲ ਦੇ ਲਈ ਜਿਹੜਾ ਕਿ ਰਿਮਾਂਡ ਲਿਆ। ਤੇ ਹੁਣ ਉੱਥੇ ਦੱਸਿਆ ਜਾ ਰਿਹਾ ਕਿ ਜੋ ਵਾਰਿਸ ਪੰਜਾਬ ਦੇ ਨਾਲ ਸੰਬੰਧਿਤ ਰਹਿਣ ਵਾਲਾ ਇੱਕ ਸਿੱਖ ਨੌਜਵਾਨ, ਉਸਦੇ ਘਰ ਰੇਡ ਮਾਰੀ ਗਈ ਹੈ ਤੇ ਜਿਸ ਦਾ ਨਾਮ ਅਮਨਦੀਪ ਸਿੰਘ ਅਮਨਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਉਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਦੱਸ ਦਈਏ ਕਿ ਉੱਥੇ ਹੀ ਫਰੀਦਕੋਟ 'ਚ ਵਾਰਿਸ ਪੰਜਾਬ ਦੇ ਨਾਲ ਜੁੜੇ ਨੌਜਵਾਨ ਦਾ ਘਰ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਹੈ ਤੇ ਪਿੰਡ ਪੰਜਗਰਾਈ ਕਲਾਂ ਦੇ ਨੌਜਵਾਨ ਦੇ ਘਰ ਜਿਹੜੀ ਕਿ ਪੁਲਿਸ ਪਹੁੰਚੀ ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਹਫੜਾ ਦਫੜੀ ਮਚਦੀ ਹੋਈ ਨਜ਼ਰ ਆਈ। ਤੇ ਜਿਸ ਤੋਂ ਬਾਅਦ ਉੱਥੇ ਦੱਸ ਦਈਏ ਕਿ ਪੁਲਿਸ ਨੇ ਅਮਨਦੀਪ ਸਿੰਘ ਅਮਨਾ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੁਲਿਸ ਨੂੰ ਅਜਨਾਲੇ ਥਾਣੇ ਤੇ ਹਮਲੇ 'ਚ ਸ਼ੱਕ ਹੋਣ ਦਾ ਜਿਹੜਾ ਕਿ ਪੂਰਾ ਜਿਸ ਨੂੰ ਲੈ ਕੇ ਉੱਥੇ ਹੀ ਦੂਜੇ ਪਾਸੇ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਘਰ ਰੇਡ ਮਾਰੀ ਗਈ ਤੇ ਇਸ ਰੇਡ ਤੋਂ ਬਾਅਦ ਉੱਥੇ ਹੀ ਇਸ ਸਿੱਖ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਘਰ ਦੇ ਵਿੱਚ ਰੇਡ ਮਾਰੀ ਗਈ ਪੁਲਿਸ ਦੇ ਵੱਲੋਂ ਤੇ ਜਿਸ ਦੇ ਤਹਿਤ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਿ ਵਾਰਿਸ ਪੰਜਾਬ ਦੇ ਨਾਲ ਸੰਬੰਧਿਤ ਰੱਖਣ ਵਾਲਾ ਨੌਜਵਾਨ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਲਗਾਤਾਰ ਰੇਡ ਮਾਰੀ ਤੇ ਜਿਸ ਤੋਂ ਬਾਅਦ ਪੰਜ ਗਰਾਈ ਕਲਾਂ ਦੇ ਜਿਹੜਾ ਕਿ ਰਹਿਣ ਵਾਲਾ ਹੈ ਸਿੱਖ ਨੌਜਵਾਨ ਦੱਸਿਆ ਜਾ ਰਿਹਾ ਹੈ। ਤੇ ਇਹ ਗੱਲ ਕਹੀ ਗਈ ਹੈ ਕਿ ਅਜਨਾਲੇ ਥਾਣੇ ਦੇ ਵਿੱਚ ਜੋ ਹਮਲਾ ਹੋਇਆ ਉਸ ਨੂੰ ਲੈ ਕੇ ਜਿਹੜਾ ਕਿ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਜਿਸ ਤੋਂ ਬਾਅਦ ਇੱਕ ਵੱਡਾ ਝਟਕਾ ਜਿਹੜਾ ਕਿ ਫਿਰ ਤੋਂ ਲੱਗਿਆ ਗਿਆ ਹੈ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੇ 7 ਸਾਥੀ ਜਿਹੜੇ ਕਿ ਪੰਜਾਬ ਦੇ ਵਿੱਚ ਲਿਆਂਦੇ ਗਏ। ਅਜਨਾਲਾ ਕਾਂਡ ਮਾਮਲੇ ਦੇ ਵਿੱਚ ਉੱਥੇ ਹੀ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। 4 ਦਿਨਾਂ ਦਾ ਪੁਲਿਸ ਨੇ ਰਿਮਾਂਡ ਦਿੱਤਾ ਹੈ ਤੇ ਜਿਸ ਤੋਂ ਬਾਅਦ ਅਗਲੀ ਸੁਣਵਾਈ 25 ਮਾਰਚ ਨੂੰ ਹੋਣ ਜਾ ਰਹੀ ਹੈ। ਪਰੰਤੂ ਇਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਕੱਲ ਅੰਮ੍ਰਿਤਪਾਲ ਦੇ 7 ਸਾਥੀਆਂ ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਲਿਆਂਦਾ ਗਿਆ, ਡਿਬਰੂਗੜ੍ਹ ਤੋਂ ਸਿੱਧਾ ਜਿਹੜੀ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਐਂਟਰੀ ਕਰਾਈ ਗਈ ਤੇ ਜਿਸ ਦੇ ਤਹਿਤ ਉੱਥੇ ਹੀ ਲਗਾਤਾਰ ਹੁਣ ਅਜਨਾਲਾ ਕਾਂਡ ਜੋ ਹੋਇਆ ਸੀ, ਜਿਸ ਦੇ ਤਹਿਤ ਜੋ ਥਾਣੇ ਦੇ ਉੱਤੇ ਹਮਲਾ ਜਿਹੜਾ ਕਿ ਕੀਤਾ ਗਿਆ, ਉਸ ਨੂੰ ਲੈ ਕੇ ਲਗਾਤਾਰ ਪੁੱਛ ਪੜਤਾਲ ਦੇ ਲਈ ਪੁਲਿਸ ਨੇ ਰਿਮਾਂਡ ਜਿਹੜਾ ਕਿ ਲਿਆ ਤੇ ਜਿਸ ਦੇ ਤਹਿਤ ਕੁਝ ਜਿਹੜੇ ਕਿ ਅੰਮ੍ਰਿਤਪਾਲ ਦੇ ਨਾਲ ਸਾਥੀ ਮੌਜੂਦ ਸੀ, ਉਹਨਾਂ ਤੋਂ ਲਗਾਤਾਰ ਪੁੱਛ ਪੜਤਾਲ ਦੇ ਲਈ ਜਿਹੜਾ ਕਿ ਰਿਮਾਂਡ ਲਿਆ। ਤੇ ਹੁਣ ਉੱਥੇ ਦੱਸਿਆ ਜਾ ਰਿਹਾ ਕਿ ਜੋ ਵਾਰਿਸ ਪੰਜਾਬ ਦੇ ਨਾਲ ਸੰਬੰਧਿਤ ਰਹਿਣ ਵਾਲਾ ਇੱਕ ਸਿੱਖ ਨੌਜਵਾਨ, ਉਸਦੇ ਘਰ ਰੇਡ ਮਾਰੀ ਗਈ ਹੈ ਤੇ ਜਿਸ ਦਾ ਨਾਮ ਅਮਨਦੀਪ ਸਿੰਘ ਅਮਨਾ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਉਸ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੇ ਦੱਸ ਦਈਏ ਕਿ ਉੱਥੇ ਹੀ ਫਰੀਦਕੋਟ 'ਚ ਵਾਰਿਸ ਪੰਜਾਬ ਦੇ ਨਾਲ ਜੁੜੇ ਨੌਜਵਾਨ ਦਾ ਘਰ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਹੈ ਤੇ ਪਿੰਡ ਪੰਜਗਰਾਈ ਕਲਾਂ ਦੇ ਨੌਜਵਾਨ ਦੇ ਘਰ ਜਿਹੜੀ ਕਿ ਪੁਲਿਸ ਪਹੁੰਚੀ ਤੇ ਜਿਸ ਤੋਂ ਬਾਅਦ ਲਗਾਤਾਰ ਉੱਥੇ ਹੀ ਹਫੜਾ ਦਫੜੀ ਮਚਦੀ ਹੋਈ ਨਜ਼ਰ ਆਈ। ਤੇ ਜਿਸ ਤੋਂ ਬਾਅਦ ਉੱਥੇ ਦੱਸ ਦਈਏ ਕਿ ਪੁਲਿਸ ਨੇ ਅਮਨਦੀਪ ਸਿੰਘ ਅਮਨਾ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਪੁਲਿਸ ਨੂੰ ਅਜਨਾਲੇ ਥਾਣੇ ਤੇ ਹਮਲੇ 'ਚ ਸ਼ੱਕ ਹੋਣ ਦਾ ਜਿਹੜਾ ਕਿ ਪੂਰਾ, ਜਿਸ ਨੂੰ ਲੈ ਕੇ ਉੱਥੇ ਹੀ ਦੂਜੇ ਪਾਸੇ ਹੁਣ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਘਰ ਰੇਡ ਮਾਰੀ ਗਈ ਤੇ ਇਸ ਰੇਡ ਤੋਂ ਬਾਅਦ ਉੱਥੇ ਹੀ ਇਸ ਸਿੱਖ ਨੌਜਵਾਨ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ।